ਮੈਂ ਵੀ ਖਾਂਦਾ ਹੁੰਦਾ ਸੀ।
ਮੈਂ ਵੀ ਖਾਂਦਾ ਹੁੰਦਾ ਮੈਂ ਵੀ ਖਾਂਦਾ।
ਘੀ ਪਾ ਕੇ ਪਹਿਲਾਂ ਚੂਰੀ ਬਣਾ ਕੇ ਖਾਂਦੇ ਹੁੰਦੇ ਸੀ।
ਹਾਂ, ਠੀਕ ਹੈ, ਮੈਂ ਸ਼ੱਕਰ ਨਾਲ ਖਾ ਲੈਂਦਾ।
ਫਿਰ ਉਹ ਕਿਆ ਕਰਦੇ ਤੇ?
ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕਾ ਨਿਵਾਸੀ, ਦੇਸ਼ ਵਿਦੇਸ਼ ਰਹਿੰਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਸ੍ਰੀ ਅਟਕ ਸਾਹਿਬ, ਪਿੰਡ ਸੇਹੜੀ, ਡਿਸਟ੍ਰਿਕਟ ਰੋਪੜ, ਧੰਨ ਧੰਨ ਬਾਬਾ ਜੋਰਾਵਰ ਸਿੰਘ ਸਾਹਿਬ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਅਟਕ ਸਾਹਿਬ ਵਿਖੇ ਦਾਸ ਮੁੱਖ ਸੇਵਾਦਾਰ ਭਾਈ ਨਿਰਮਲ ਸਿੰਘ ਖਾਲਸਾ ਵੱਲੋਂ ਸਾਰੇ ਹੀ ਦੇਸ਼ ਵਿਦੇਸ਼ ਰਹਿੰਦੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਸਥਾਨ ਦੀ ਭਾਈ ਪੱਥਰ ਦੀ ਸੇਵਾ ਸ਼ੁਰੂ ਆਰੰਭ ਹੋਣੀ ਹੈ। ਆਪ ਸਭ ਸੰਗਤਾਂ ਨੂੰ ਮੇਰੀ ਨਿਮਰਤਾ ਸਹਿਤ ਬੇਨਤੀ ਹੈ, ਵੱਧ ਤੋਂ ਵੱਧ ਭਾਈ ਇਸ ਸਥਾਨ ਵਿੱਚ ਸਹਿਯੋਗ ਦੇਣ ਦੀ ਕਿਰਪਾਲਤਾ ਕਰੋ। ਆਪ ਜੀ ਮਾਇਆ ਸਫਲ ਹੋਵੇਗੀ। ਸਾਰੇ ਹੀ ਸਾਡਾ ਟਰਸਟ ਮਾਤਾ ਗੁਜਰ ਕੌਰ ਚੈਰੀਟੇਬਲ ਟਰਸਟ, ਜਿਨ੍ਹਾਂ ਦਾ ਕਾਰਡ 'ਤੇ ਵੀ ਨੰਬਰ ਹੈ, ਅਕਾਊਂਟ ਨੰਬਰ ਹੈ, ਟਰਸਟ 'ਚ ਮਾਇਆ ਭੇਜਣ ਦੀ ਕਿਰਪਾਲਤਾ ਕਰੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ, ਤੁਸੀਂ ਬੋਲ ਦਿਓ,
ਜਲ ਪਾਣੀ ਦੀ ਸੇਵਾ ਭਾਈ ਸਾਹਿਬ
ਬਸ ਜੀ, ਬਸ ਜੀ, ਆਨੰਦ ਜੀ,
ਤੁਸੀਂ ਬੋਲ ਦਿਓ ਮਾੜਾ ਜਿਹਾ।
ਚਾਹ ਬਣਾ ਦਿੰਦੇ ਆ ਜੀ।
ਬਸ ਬਸ।
ਚਾਹ ਬਣਾ ਦਿੰਦੇ।
ਬਸ ਕੋਈ ਨਹੀਂ, ਬਸ ਹੋ ਗਿਆ ਜੀ।
ਕੜਾ ਨਾ ਫੜ ਲਿਆ, ਫੜ ਕੜਾ।
ਹਾਂ, ਦੱਸੋ ਅੱਜ ਉਰੇ ਆ ਜਾਓ। ਕੜਾ ਲੈ ਆ ਦੇਖ, ਮੈਂ ਤਾਂ ਤੇਰੇ ਚੱਕ ਲਿਆ ਭਾਈ, ਮੈਂ ਕਿਹਾ ਕਿ ਪਤਾ ਨਹੀਂ ਕਿਹਦਾ ਹੈ। ਲਓ ਚਲੋ, ਪ੍ਰਸ਼ਾਦ ਭੋਗ ਲੈ ਲੈ, ਹੋਰ ਭੋਗ ਲੈ ਲੈ, ਥੋੜੇ ਜਿਹੇ ਦੇ ਦਿਓ। ਕਿਵੇਂ ਪੜਦੀ ਹੈ?